ਐ ਦੱਸ, ਜੇ ਤੇਥੋਂ ਭੁੱਖ ਨਹੀਂ ਜਰੀ ਜਾਂਦੀ, ਤੂੰ ਨਾ ਵਰਤ ਰੱਖ।
ਨੀ ਚੱਜ ਨਾਲ ਬੋਲ ਪਿਆ ਕਰ, ਕੀ ਖਾਣਾ ਤਾਂ ਮੈਨੂੰ ਖਾ ਲਾ, ਮੇਰੇ ਉਹਦਾ ਘਰ ਆ ਇਹ।
ਨਾ ਹੁਣ ਤੇਰਾ ਕੱਦ ਵੱਧ ਗਿਆ ਵੀ ਜਿਹੜੇ ਤੇਰੇ ਸੂਟ ਉੱਚੇ ਹੋ ਗਏ ਨੇ? ਬੇ ਉਰੇ ਆ, ਉਰੇ ਆ ਮੁੰਡਿਆ, ਗੱਲ ਸੁਣ ਮੇਰੀ।
ਹਾਂ ਬੀਬੀ, ਕੀ ਹੋ ਗਿਆ?
ਤੇਰੀ ਭੈਣ ਦੇ ਸਹੁਰਿਆਂ ਤੋਂ ਫੋਨ ਆਇਆ ਸੀਗਾ।
ਕੀ ਕਹਿੰਦੇ?
ਕੁੜੀ ਦਾ ਹੈਗਾ ਪਹਿਲਾ ਕਰਵਾ ਚੌਥ, ਉਹਨੇ ਇੱਥੇ ਆ ਕੇ ਰੱਖਣਾ ਤੇ ਉਹਦੀਆਂ ਸਾਰੀਆਂ ਰੀਝਾਂ, ਸਾਰੇ ਸ਼ੌਕ ਪੂਰੇ ਕਰੀ।
ਤੇ ਫਿਰ ਬੇਬੇ ਮੈਂ ਕੀ ਕਹਿਣਾ, ਆ ਜਾਣ ਦੇ ਕੁੜੀ ਨੂੰ, ਆਪਾਂ ਕਿਹੜਾ ਮੋੜਨ ਲੱਗਿਆ ਉਹਨੂੰ।
ਤੂੰ ਤਾਂ ਨਹੀਂ ਮੋੜਦਾ, ਉਹ ਜਿਹੜੀ ਆਈ ਹੋਈ ਆ।
ਉਹ ਕੀ ਕਹਿੰਦੀ ਐ? ਕੁਛ ਬੋਲਦੀ ਐ?
ਲੈ। ਮੂੰਹ ਦਾ ਬੰਨ ਸਵੰਨਾ ਬਣ ਜਾਂਦਾ, ਸਿੱਧਾ ਮੂੰਹ ਨਹੀਂ ਉਹਦਾ ਹੁੰਦਾ ਹੈਗਾ ਜਦੋਂ ਕੁੜੀ ਆਉਂਦੀ ਆ।
ਉਹ ਮੂੰਹ ਹੀ ਇਹੋ ਜਿਹਾ ਬੇਬੇ ਉਹਦਾ। ਤੂੰ ਤਾਂ ਬਾਹਲਾ ਸੋਚਦੀ ਆ। ਕੁਛ ਬੋਲਦੀ ਆ ਉਹ ਵੀ ਭੈਣ ਨੂੰ ਆਉਣ ਨਹੀਂ ਦੇਣਾ?
ਉਹ ਬਿਨ ਬੋਲੀ ਸਾਰਾ ਕੁਝ ਕਰ ਦਿੰਦੀ ਆ। ਉਹਨੂੰ ਸਮਝਾ ਦੀ ਮਾੜਾ ਮੋਟਾ ਵੀ ਕੁੜੀ ਤੋਂ ਇਹਦੇ ਮੱਥੇ ਤਿਉੜੀ ਨਾ ਪਾਵੇ।
ਕੋਈ ਨਾ। ਉਹਨੇ ਕ ਮੱਥੇ ਤਿਉੜੀ ਪਾਉਣੀ ਆ ਬੇਬੇ, ਆਪ ਕਿਹੜਾ ਜਾਂਦੀ ਨਹੀਂ ਉਹ।
ਆਪਦਾ ਨਹੀਂ ਪਤਾ ਹੁੰਦਾ।
ਕੋਈ ਨਾ, ਪਤਾ ਤਾਂ ਲੱਗ ਜੂ, ਮੈਂ ਕਰ ਲੈਣਾ ਗੱਲ। ਕਰੀ ਕੀ ਜਾਂਦੀ ਆ ਕਲੇਸ਼ਣ ਜੀ?
ਆ ਉੱਥੇ ਹੀ ਫਿਰਦੀ ਹੈ ਚੌਂਕੇ, ਪਤਾ ਨਹੀਂ ਕੀ ਹੱਥ ਜੇ ਮਾਰੀ ਜਾਂਦੀ ਹੋਊਗੀ ਉੱਥੇ।
ਅੱਛਾ, ਕਦੋਂ ਕੁ ਨੂੰ ਆਉਣਾ ਭੈਣ ਨੇ, ਕੋਈ ਗੱਲ ਦੱਸਿਆ?
ਉਹ ਕਹਿੰਦੀ ਸੀ ਮੈਂ ਫੋਨ ਕਰਕੇ ਦੱਸੂੰਗੀ ਵੀ ਮੈਂ ਅੱਜ ਆਉਣੀ ਹੈ ਜਾਂ ਕੱਲ੍ਹ ਨੂੰ ਆਉਣੀ ਹੈ।
ਚੱਲ ਮੈਂ ਲੈ ਆਉਂਗਾ ਅੱਡੇ ਤੋਂ ਜਾ ਕੇ।
ਆਹੋ, ਨਾਲੇ ਸਮਾਨ ਸਮੂਨ ਸਾਰਾ ਲੈ ਆਈ ਕੁੜੀ ਵਾਸਤੇ।
ਉਹ ਲਿਆ ਦੂੰ ਬੇਬੇ, ਕੱਲੀ ਕਰੀ ਤਾਂ ਮੇਰੀ ਭੈਣ ਆ।
ਚੰਗਾ।
ਹੋਰ ਜੇ ਇਹ ਕੁਛ ਬੋਲਦੀ ਆ ਤਾਂ ਮੈਨੂੰ ਪਹਿਲਾਂ ਦੱਸ ਦੇ, ਫਿਰ ਉਸ ਹਿਸਾਬ ਨਾਲ ਗੱਲ ਕਰ ਲੂੰ ਮੈਂ ਜਾ ਕੇ।
ਤੂੰ ਬਸ ਆਪ ਹੀ ਸਮਝਾ ਦੀ ਉਹਨੂੰ।
ਚੱਲ ਕੋਈ ਨਾ, ਸਮਝਾ ਦਿੰਦਾ।
ਤੂੰ ਤਾਂ ਪਤਾ ਹੀ ਹੈ ਜਿਹੜਾ ਸਮਝਾਵੇਂਗਾ, ਜਦੋਂ ਆ ਜਾਂਦੀ ਹੈ ਕੁੜੀ ਉਹਦੀ ਮੁੱਥੇ ਵੱਟ ਪੈ ਜਾਂਦਾ। ਆਪ ਜਦੋਂ ਜਾਂਦੀ ਹੈ ਉਦੋਂ ਦੱਸ ਤੇ ਤੇਰੇ ਵੀ ਨਾਲ ਐਂ ਕਰਦੇ ਨੇ।
ਰੀਤ, ਕੀ ਕਰੀ ਜਾਨੀ ਆ?
ਕੁਛ ਨਹੀਂ, ਸਬਜ਼ੀ ਜੀ ਧਰਦੀ ਸੀਗੀ। ਕੀ ਹੋ ਗਿਆ?
ਹੋਣਾ ਤਾਂ ਕੁਛ ਨਹੀਂ ਯਾਰ, ਮੇਰੀ ਗੱਲ ਸੁਣ, ਉਹ ਬੇਬੇ ਨਾਲ ਗੱਲ ਹੋਈ ਸੀ ਮੇਰੀ।
ਹੂੰ।
ਬੇਬੇ ਕਹਿੰਦੀ ਵੀ ਉਹ ਭੈਣ ਦਾ ਨਵਾਂ ਨਵਾਂ ਵਿਆਹ ਹੋਇਆ।
ਹਾਂ, ਪਤਾ ਮੈਨੂੰ।
ਕਰਵਾ ਚੌਥ ਦਾ ਵਰਤ ਆ, ਉਰੇ ਆ ਕੇ ਰੱਖੂਗੀ ਭੈਣ, ਉਹ ਕਹਿੰਦੀ ਸੀ ਬੇਬੇ।
ਲੈ, ਕਿ ਇੱਥੇ ਆ ਕੇ ਕਾਹਤੋਂ ਰੱਖੂਗੀ ਉਹ?
ਇੱਥੇ ਆ ਕੇ ਕਾਹਤੋਂ ਰੱਖੂ ਮਤਲਬ ਉਹਦਾ ਘਰ ਆ ਇਹ।
ਜਦੋਂ ਕੁੜੀ ਦਾ ਵਿਆਹ ਹੋ ਜਾਂਦਾ ਉਹਦਾ ਉਹੀ ਘਰ ਹੁੰਦਾ। ਪਹਿਲਾਂ ਮੈਨੂੰ ਇੱਕ ਗੱਲ ਦੱਸ, ਮੈਂ ਗਈ ਹਾਂ ਮੇਰੇ ਪੇਕੇ ਵਰਤ ਰੱਖਣ? ਨਹੀਂ ਗਈ ਨਾ। ਮੈਨੂੰ ਤਾਂ ਕਹਿੰਦੇ ਸੀ ਪੇਕੇ ਕੁੜੀਆਂ ਜਾਂਦੀਆਂ ਨਹੀਂ ਹੁੰਦੀਆਂ, ਨੂੰਹ ਦਾ ਪਹਿਲਾ ਵਰਤ ਉਹਦੇ ਸਹੁਰੇ ਘਰੇ ਹੁੰਦਾ। ਫਿਰ ਹੁਣ ਉਹਦੇ ਬਾਰੇ ਕੀ ਹੋ ਗਿਆ?
ਉਹ ਯਾਰ, ਉਹ ਤੂੰ ਬੇਬੇ ਨਾਲ ਗੱਲ ਕਰ ਲਈ, ਮੇਰੇ ਨਾਲ ਕਾਹਤੋਂ ਜਦਨ ਲੱਗ ਗਈ ਤੂੰ?
ਮੈਥੋਂ ਨਹੀਂ ਬੇਬੇ ਨਾਲ ਭਕਾਈ ਮਾਰੀ ਜਾਂਦੀ। ਚੁੱਪ ਕਰਕੇ ਕੁੜੀ ਜੀ ਨੂੰ ਫੋਨ ਕਰਦੇ, ਕਹਦੇ ਭਾਈ ਇੱਥੇ ਆਉਣ ਦੀ ਲੋੜ ਨਹੀਂ, ਆਪਦਾ ਸਹੁਰੀ ਰੱਖ ਲੈ ਆਪਣੇ ਵਰਤ।
ਇਹ ਤਾਂ ਕੋਈ ਗੱਲ ਨਹੀਂ ਬਣੀ ਰੀਤ।
ਫੇ ਗੱਲ ਤਾਂ ਆ ਵੀ ਨਹੀਂ ਕੋਈ ਬਣੀ। ਵਿਆਹ ਤੇ ਵਰਤੀ ਉਹਨੂੰ ਐ ਵੀ ਮੈਂ ਇੱਥੇ 10-10 ਹਜ਼ਾਰ ਵਾਲੇ ਆ ਕੇ ਸੂਟ ਲਾਉਂਗੀ, ਸਹੁਰੇ ਦਵਾਉਂਦੇ ਨਹੀਂ ਹੋਣੇ।
ਉਹ ਤੂੰ ਨਾ ਦਵਾਈ ਕੁਛ, ਮੈਂ ਲਿਆ ਦੂੰ। ਮੇਰੀ ਗੱਲ ਸੁਣ, ਜਿਵੇਂ ਬੇਬੇ ਨੇ ਕਿਹਾ ਉਵੇਂ ਕਰਨਾ ਪੈਣਾ।
ਇੱਕ ਮਿੰਟ ਨਾ, ਮੇਰੇ ਵਾਰ ਤਾਂ ਤੇਰੇ ਕੋਲ ਪੈਸੇ ਨਹੀਂ ਹੁੰਦੇ, 2000 ਵੀ ਨਹੀਂ ਹੁੰਦਾ, ਉਹਨੂੰ ਕਹਿੰਦਾ ਮੈਂ ਲਿਆ ਤੂੰ ਕਾਹਦੇ ਵਾਸਤੇ?
ਮੈਂ ਗੱਲ ਆਪਦੀ ਭੈਣ ਦੀ ਕਰਨ ਆਇਆ ਤੇ ਗੱਲ ਨੂੰ ਉੱਥੇ ਰੱਖ ਜਿਹੜੀ ਗੱਲ ਕਰੀ ਆ ਤੇਰੇ ਨਾਲ।
ਤੂੰ ਉਹਨੂੰ ਬੁਲਾ ਕੇ ਹਟੇਂਗਾ ਇੱਥੇ?
ਤੇ ਯਾਰ ਹੋਰ ਕਿੱਥੇ ਭੇਜਾਂ ਉਹਨੂੰ ਮੈਂ? ਗੁਆਂਢੀਆਂ ਦੇ ਭੇਜਦਾ ਵੀ ਉੱਥੇ ਰੱਖ ਲੈ ਵਰਤ?
ਅੱਛਾ ਕੋਈ ਨਾ, ਮੈਂ ਤਾਂ ਆਪ ਫਿਰ ਆਪਣੇ ਪੇਕੇ ਜਾਊਂ, ਉੱਥੇ ਹੀ ਰੱਖ ਲੂੰ ਮੈਂ ਵੀ ਵਰਤ, ਠੀਕ ਆ?
ਪੁੱਠੀ ਨਾ ਚੱਲਿਆ ਕਰ ਹਰੇਕ ਗੱਲ 'ਚ।
ਫਿਰ ਭਾਈ ਮੈਂ ਠੇਕਾ ਨਹੀਂ ਲਿਆ ਹੋਇਆ। ਅੱਛਾ ਤੁਸੀਂ ਤਾਂ ਕਹੀ ਜਾਓਗੇ ਵੀ ਇਹ ਤਾਂ ਭੁੱਖੀ ਆ, ਉਹਦਾ ਵਰਤ ਆ, ਮੈਂ ਸਾਰਾ ਦਿਨ ਇੱਥੇ ਤੁਹਾਡੀ ਨੌਕਰਾਣੀ ਬਣੀ ਰਹੂੰਗੀ।
ਤੈਨੂੰ ਕੌਣ ਕਹਿੰਦਾ ਨੌਕਰਾਣੀ?
ਤੂੰ ਕਹੇਂਗਾ, ਤੇਰੀ ਮਾਂ ਕਹੂਗੀ ਵੀ ਕੰਮ ਕਰ।
ਯਾਰ ਗੱਲ ਮੇਰੀ ਭੈਣ ਦੀ ਹੋ ਰਹੀ ਆ, ਜੇ ਉਹਨੇ ਇੱਥੇ ਆ ਕੇ ਵਰਤ ਰੱਖਣਾ, ਇੱਕ ਦਿਨ ਖਾਤਰ ਆਊਗੀ, ਹੱਥ ਨੂੰ ਵਗ ਜੂ ਉਹ ਵਰਤ ਰੱਖ ਕੇ।
ਤੂੰ ਐਂ ਕਹਿ ਦੇ ਕਦੇ ਵਰਤਾਂ ਤੋਂ ਬਾਅਦ ਆਇਆ ਕਰਦੇ ਨੇ, ਸੌ ਬਹਾਨੇ ਹੁੰਦੇ ਆ ਬੰਦੇ ਕੋਲੇ, ਬਹਾਨਾ ਨਹੀਂ ਲਾਇਆ ਜਾਂਦਾ।
ਆ ਬੰਨੇ ਤੇਰੇ ਮੂਹਰੇ ਹੱਥ, ਬੇਬੇ ਨਾਲ ਗੱਲ ਕਰ ਲਈ ਜਿਹੜੀ ਕਰਨੀ ਆ, ਤੇ ਭੈਣ ਨੇ ਆਉਣਾ, ਮੈਂ ਉਹਨੂੰ ਰੋਕ ਨਹੀਂ ਸਕਦਾ, ਠੀਕ ਆ ਨਾ? ਕਰ ਲੈ ਕੀ ਕਰਦੀ ਆ।
ਭੈਣ ਇਹਨਾਂ ਦੀ ਲੈਦਾ ਭੈਣ ਹੋ ਗਈ, ਲੋਕਾਂ ਦੀਆਂ ਕਿਹੜਾ ਭੈਣਾਂ ਨੇ? ਹੋਰ ਤਾਂ ਕੁੜੀਆਂ ਵਰਤ ਨਹੀਂ ਰੱਖਦੀਆਂ, ਉਹ ਆ ਕੇ ਇੱਥੇ ਵਰਤ ਰੱਖੂਗੀ। ਵਰਤ ਕਾਹਨੂੰ ਰੱਖਣ ਆਉਂਦੀ ਆ, ਸਾਡੇ ਚ ਕਲੇਸ਼ ਕਰਾਉਣ ਆਉਂਦੀ ਆ ਕੰਜਰੀ।
ਲੈ ਆ ਕੱਪੜੇ ਦੇਖ ਲੈ, ਸੁੱਕੇ ਪਏ ਨੇ, ਧੁੱਪੇ ਮੱਚੀ ਜਾਂਦੇ ਨੇ। ਐ ਨਹੀਂ ਵੀ ਲਾਹ ਲਾਂ, ਖਰੇ ਅੰਦਰ ਕੀ ਕਰਦੀ ਐ ਕੀ ਨਹੀਂ ਕਰਦੀ।
ਕੌਣ ਬੈਠਾ ਅੰਦਰ?
ਤੇ ਤੂੰ ਹੋਰ ਕੌਣ ਬੈਠਾ ਆ?
ਲੈ ਫੜਾ।
ਕੱਪੜੇ ਨਹੀਂ ਲਾਉਣੇ ਸੀਗੇ?
ਜਦੋਂ ਮੈਂ ਧੋਣਾ ਜਾਣਦੀ ਆ ਇਹਨਾਂ ਨੂੰ, ਮੈਂ ਲਾ ਵੀ ਲਊਂਗੀ, ਹਜੇ ਅੱਧੇ ਗਿੱਲੇ ਪਏ ਨੇ।
ਤੇ ਜਿਹੜੇ ਸੁੱਕੇ ਨੇ ਉਹ ਤਾਂ ਲਾ ਲੈਂਦੀ।
ਫਿਰ ਹੁਣ ਕੀ ਇਹਨਾਂ ਦਾ ਰੰਗ ਉੱਡਦਾ ਹੈ? ਮੋਟੇ ਕੱਪੜੇ ਨੇ ਇਹ।
ਮੋਟੇ ਕੱਪੜੇ ਨੇ ਕਹਿੰਦੀ। ਚੱਲ ਪਏ ਰਹਿਣ ਦੇ, ਸਾਰੀ ਸਾਰੀ ਦਿਹਾੜੀ ਪਏ ਰਹਿਣ ਦੇ ਇੱਥੇ।
ਕੋਈ ਨਾ, ਪਏ ਰਹਿਣ ਦੇ ਮੰਮੀ, ਆਹ ਦੇ ਲੈ ਹਜੇ ਵੀ ਸਲਾਬੇ ਨੇ। ਤੁਹਾਨੂੰ ਪਤਾ ਨਹੀਂ ਕੀ ਕਾਹਲ ਆ, ਬਸ ਐ ਹੋ ਗਈ ਕਾਹਲ ਵੀ ਕੁੜੀ ਨੇ ਆਉਣਾ, ਫਟਾਫਟ ਘਰ ਨੂੰ ਸਵਾਰਦਾ, ਲਾਈਟਾਂ ਲਾ ਲਓ।
ਬਸ ਆ ਗਈ ਨਾ ਉਹੀ ਗੱਲ।
ਹੂੰ।
ਮੈਨੂੰ ਪਤਾ ਹੀ ਸੀ ਤੇਰੇ ਦਿਲ 'ਚ ਇਹੀ ਗੱਲ ਹੋਊਗੀ।
ਨਾ ਕੀ ਗੱਲ ਭਾਈ, ਉਹਨੇ ਵਰਤ ਰੱਖਣਾ, ਮੈਂ ਨਹੀਂ ਰੱਖਣਾ? ਸੂਟ ਨਹੀਂ ਲੈ ਕੇ ਦਿੱਤਾ ਜਾਂਦਾ?
ਸਭ ਕੁਝ ਮਿਲਦਾ ਤੈਨੂੰ, ਕੀ ਨਹੀਂ ਮਿਲਦਾ ਦੱਸ?
ਨਾ ਐਤਕੀ ਕਿਹੜਾ ਸੂਟ ਲਿਆ ਤਾ ਮੈਨੂੰ?
ਬਸ ਤੈਨੂੰ ਕੁੜੀ ਆਉਣਾ, ਬਸ ਤੂੰ ਪਹਿਲੇ ਇਹ ਕੰਮ ਕਰ ਦਿਆ ਕਰ।
ਕੁੜੀ ਤਾਂ ਰੋਜ਼ ਹੀ ਆਉਂਦੀ ਆ, ਉਹਦਾ ਕਿਤੇ ਅੱਜ ਨਵਾਂ ਗੇੜਾ ਹੈ?
ਭਾਈ ਉਹਦਾ ਘਰ ਆ, ਉਹ ਦਿਨ ਆਊਗੀ ਰਾਤ ਆਊਗੀ, ਤੈਨੂੰ ਦੱਸ ਕੀ ਤਕਲੀਫ ਆ? ਤੂੰ ਨਹੀਂ ਜਾਂਦੀ?
ਮੈਨੂੰ ਤਾਂ ਕੋਈ ਤਕਲੀਫ ਨਹੀਂ ਹੈਗੀ। ਮੈਂ ਕਹਿੰਨੀ ਆ ਵੀ ਜੇ ਉਹਨੇ ਆਉਣਾ ਤਾਂ ਆਪਦਾ ਕੰਮ ਆਪ ਕਰ ਲਿਆ ਕਰੇ ਭਾਈ, ਮੈਂ ਨੌਕਰ ਨਹੀਂ ਰੱਖੀ ਹੋਈ। ਉਹ ਤੁਹਾਡੇ ਚੌਂਕੇ ਦਾ ਸਿਆਪਾ ਕਰਕੇ ਆਈ ਆ, ਨਾਲੇ 100 ਰੁਪਏ ਦਾ ਚੁੱਲ੍ਹਾ ਲਿਆ ਦੇ ਮੈਨੂੰ, ਸਾਰਾ ਚੌਂਕਾ ਬਣਾਤਾ।
ਸਿਆਪਾ ਤੂੰ ਕਰ ਆਪਦਾ ਮਗਰ ਲਿਆਂਦਾ। ਸਾਡਾ ਕਿਉਂ ਕਰਦੀ ਸਿਆਪਾ?
ਕਿਉਂ ਕਰਾਂ ਮੈਂ? ਕਿਉਂ ਮੇਰੇ ਮਗਰ ਲਿਆ ਦਾ ਕਿਉਂ? ਉਹ ਤੇਰੇ ਘਰੇ ਖਾਣ ਆਉਂਦੇ ਆ ਮੰਮੀ।
ਫਿਰ ਤੂੰ ਕਿਉਂ ਸਿਆਪਾ ਦੱਸਦੀ ਆ? ਤੂੰ ਨਹੀਂ ਖਾਂਦੀ?
ਜੇ ਤੁਹਾਡਾ ਸਿਆਪਾ ਕਰਦੀ ਆ ਮੈਂ ਤਾਂ ਹੀ ਕਹਿੰਨੀ ਆ।
ਬਈ ਆਪਦੇ ਕੰਮ ਨੂੰ ਸਿਆਪਾ ਨਹੀਂ ਕਹਿੰਦੇ ਹੁੰਦੇ।
ਕੋਈ ਨਾ, ਮੇਰਾ ਤਾਂ ਹੈ ਨਹੀਂ ਕੰਮ ਭਾਈ, ਮੇਰੀ ਤਾਂ ਕਦਰ ਪਈ ਨਹੀਂ। ਜਦੋਂ ਮੇਰੀ ਇੰਨੇ ਟਾਈਮ ਦੀ ਕਦਰ ਨਹੀਂ ਪਈ, ਪੈਂਦੀ ਹੁਣ ਵੀ ਨਹੀਂ। ਮੈਂ ਤਾਂ ਬਹੁਤ ਕਰ ਲਿਆ ਤੁਹਾਡਾ।
ਤੇਰੀ ਬਹੁਤ ਕਦਰ ਪਾਈ ਹੈ, ਪਰ ਤੈਨੂੰ ਪਾਉਣੀ ਨਹੀਂ ਆਉਂਦੀ ਹੈਗੀ ਕਦਰ।
ਕੀ ਕਦਰ ਪਈ ਦੱਸ ਮੈਨੂੰ ਲੈ।
ਤੈਨੂੰ ਕੀ ਨਹੀਂ ਲੈ ਕੇ ਦਿੰਦੇ? ਸਭ ਕੁਝ ਤਾਂ ਤੈਨੂੰ ਮਿਲਦਾ। ਚੰਗਾ ਖਾਣੀ ਆ, ਚੰਗਾ ਪਹਿਨਦੀ ਆ, ਗੋਹੇ ਟੀਟਣੇ ਮਾਰਦੀ ਆ।
ਹਾਏ ਹਾਏ, ਹੋਰ ਖਾਣ ਨੂੰ ਤਾਂ ਤੁਸੀਂ ਮੈਨੂੰ ਉਰੇ ਪੰਜੀਰੀ ਰਲਾਤੀ, ਕੀ ਖਾ ਲਿਆ ਮੈਂ? ਦੋ ਰੋਟੀਆਂ ਨੇ ਸੁੱਕੀਆਂ, ਉਹ ਵੀ ਖਾ ਲੀਆਂ, ਨਹੀਂ ਪਤਾ ਆਥਣੇ ਕਲੇਸ਼ ਕਰ ਲਊ ਵੀ ਨਾ ਖਾਵਾਂ ਮੈਂ। ਦੱਸ।
ਚੱਲ ਚੰਗਾ ਭਾਈ, ਮੇਰੇ ਨਾਲ ਨਾ ਮਗਜ ਮਾਰ, ਆ ਰੱਖ ਦੇ ਅੰਦਰ ਜੇ ਰੱਖੇ ਜਾਂਦੇ।
ਨਾ ਉਹ ਉਹਦੀ ਸੱਸ ਵਰਤ ਰਖਾਉਂਦੀ ਨਹੀਂ?
ਪਹਿਲਾ ਵਿਆਹ ਹੋਇਆ ਉਹਦਾ ਹੁਣ, ਪਹਿਲਾ ਵਾਰ ਤਾਂ ਇੱਥੇ ਹੀ ਰੱਖੂਗੀ।
ਕਿ ਹੋਰ ਕਿੰਨੇ ਵਿਆਹ ਹੁੰਦੇ ਹੁੰਦੇ ਨੇ? ਮੇਰਾ ਤਾਂ ਰਖਾਇਆ ਨਹੀਂ ਹੈਗਾ ਪਹਿਲਾ ਵਰਤ, ਮੇਰੀ ਮਾਂ ਜ਼ੋਰ ਲਾ ਲਾ ਕੇ ਪਿੱਟ ਪਿੱਟ ਕੇ ਮਰ ਗਈ ਵੀ ਕੁੜੀ ਨੂੰ ਤੋਰ ਦੋ। ਹੁਣ ਤਾਂ ਉਹਨਾਂ ਵਾਰੀ ਰਿਵਾਜ ਹੋ ਗਏ, ਸਾਡੇ ਵਾਰੀ ਰਿਵਾਜ ਕਿੱਥੇ ਗਏ?
ਨੀ ਭਾਈ, ਤੂੰ ਇੱਥੇ ਰੱਖ ਲੈ ਕਿ ਉੱਥੇ ਰੱਖ ਲੈ, ਕੀ ਫਰਕ ਪੈਂਦਾ ਜੇ ਕੁੜੀ ਆ ਜੂ ਇੱਥੇ? ਤੈਨੂੰ ਦੱਸ ਕੀ ਉਹਦਾ ਸ਼ੌਕ ਆ ਜਵਾਨ ਨਿਆਣੀ ਦਾ।
ਸਹੀ ਗੱਲ ਆ ਮੰਮੀ, ਜੇ ਕੁੜੀ ਨੇ ਇੱਥੇ ਵਰਤ ਰੱਖ ਲਿਆ ਤਾਂ ਵੀ ਉਹੀ ਗੱਲ ਆ, ਉੱਥੇ ਰੱਖ ਲਿਆ ਤਾਂ ਵੀ ਉਹੀ ਗੱਲ ਆ, ਇਹੀ ਤਾਂ ਮੈਂ ਸਮਝਾਉਣੀ ਆ।
ਨਿਆਣੀ ਦੀ ਰੀਝ ਆ, ਫਿਰ ਕੀ ਹੋ ਗਿਆ ਜੇ ਇੱਥੇ ਆ ਜੂਗੀ, ਦੋ ਦਿਨ ਬਹਾਨੇ ਨਾਲ ਲਾ ਜੂਗੀ। ਉਹ ਕਿੱਥੋਂ ਘਰਾਂ ਚੋਂ ਨਿਕਲਿਆ ਜਾਂਦਾ?
30 ਸਾਲਾਂ ਦੀ ਹੋ ਗਈ ਹੈ ਜੀ, ਉਹ ਨਿਆਣੀ ਆ। ਨਿਆਣੀ ਤਾਂ ਮੈਂ ਆਈ ਸੀ ਜਿਹੜੀ ਤੁਸੀਂ ਰੋਲਤੀ ਸਾਰੀ ਜਵਾਨੀ ਮੇਰੀ ਇੱਥੇ ਕੰਮਾਂ 'ਚ।
ਚੱਲ ਭਾਈ ਚੰਗਾ, ਬਾਹਲਾ ਨਾ ਬੋਲ। ਆ ਨਾਲੇ ਬਾਵਰੀਆਂ ਜਿਹੀਆਂ ਨਾ ਇਕੱਠੀਆਂ ਕਰ ਲਿਆ ਕਰ, ਸਾਰਾ ਦਿਨ ਖਿਲਰੀਆਂ ਰਹਿੰਦੀਆਂ ਤੇਰੀਆਂ।
ਤੇ ਤੁਹਾਨੂੰ ਕੀ ਕਹਿੰਦੀਆਂ ਨੇ?
ਇਹ ਮਾੜੀਆਂ ਹੁੰਦੀਆਂ ਨੇ।
ਬਾਹਲਾ ਕੁਛ ਮਾੜਾ ਹੁੰਦਾ, ਮੈਨੂੰ ਸੁੱਟਿਆ ਚੱਕ ਕੇ ਰੂੜੀ ਤੇ, ਮੈਂ ਵੀ ਮਾੜੀ ਆ।
ਇਹੀ ਤਾਂ ਵਸ ਨਹੀਂ ਮੇਰਾ ਚੱਲਦਾ। ਚੱਲ ਜਾ।
ਜਾ।
ਸਾੜਾ ਹੀ ਇਸੇ ਚੀਜ਼ ਦਾ ਵੀ ਬਸ ਕੁੜੀ ਨੇ ਆ ਜਾਣਾ ਹੁਣ, ਬਸ ਪਹਿਲੇ ਹੀ ਕਲੇਸ਼ ਭਾਲ ਲਓ ਘਰ 'ਚ। ਕੋਈ ਗੱਲ ਨਹੀਂ, ਮੇਰੀ ਧੀ ਆਊਗੀ, ਮੇਰੀ ਤਾਂ ਧੀ ਦਾ ਘਰ ਹੈ ਇਹ, ਭਾਵੇਂ 10 ਦਿਨ ਲਾਵੇ ਭਾਵੇਂ ਮਹੀਨਾ ਲਾਵੇ।
ਮੰਮੀ ਨੂੰ ਲਾਉਣੀ ਆ ਫੋਨ। ਹੈਲੋ, ਕਿਵੇਂ ਮੰਮੀ? ਹਾਂ ਠੀਕ ਆ ਮੈਂ ਤਾਂ। ਭਾਬੀ ਹੋਣੀ ਕਿਵੇਂ ਨੇ? ਕੀ ਕਰਦੀ ਸੀ? ਨਾ ਤੂੰ ਭਾਂਡੇ ਮਾਂਜਦੀ ਆ, ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ? ਇਹ ਨੇੜੇ ਬੈਠੀ, ਤੂੰ ਇਹਨੂੰ ਕਹਿ ਦਿਆ ਕਰ ਵੀ ਕੰਮ ਕਰ ਲਿਆ ਕਰੂਗੀ ਇਹ। ਮੈਂ ਤਾਂ ਠੀਕ ਆ, ਨਿਬੇੜ ਤੇ ਸਿਆਪੇ ਤਾਂ ਮੈਂ। ਉਹ ਤਾਂ ਮੈਂ ਤੈਨੂੰ ਐਂ ਕਹਿੰਦੀ ਸੀ, ਦੇਖ ਲਾ ਜਦੋਂ ਮੈਂ ਤੈਨੂੰ ਕਹਿੰਦੀ ਹੁੰਦੀ ਸੀ ਮੈਂ ਇੱਥੇ ਵਰਤ ਰੱਖੂੰਗੀ, ਹੈਂ, ਉਦੋਂ ਤਾਂ ਇਹ ਕਹਿੰਦੇ ਸਾਡੇ ਰਿਵਾਜ ਨਹੀਂ ਹੈਗਾ। ਹੁਣ ਇਹ ਆਪਣੀ ਕੁੜੀ ਜੀ ਨੂੰ ਇੱਥੇ ਬੁਲਾਉਂਦੇ ਨੇ, ਕਹਿੰਦੇ ਵੀ ਤੂੰ ਨਾ ਇੱਥੇ ਆ ਕੇ ਵਰਤ ਰੱਖ। ਰਿਵਾਜ ਉਹਨਾਂ ਦੇ ਨਹੀਂ ਹੈਗਾ, ਉਹਦੇ ਸਹੁਰਿਆਂ ਦੇ ਲੁੱਚਪਣੇ ਬਦੀਨ ਕਰਦੇ ਇਹਨਾਂ ਨੂੰ। ਇਹਨਾਂ ਨੂੰ ਐਂ ਵੀ ਇੱਥੇ ਆ ਕੇ ਵਰਤ ਰੱਖੂ, ਸਾਰਾ ਖਰਚਾ ਇਹਨਾਂ ਦਾ ਹੋਊਗਾ, ਵੀ ਉਹਦੇ ਸਹੁਰਿਆਂ ਦਾ ਨਾ ਹੋਵੇ। ਆਹੋ ਬੁੜੀ ਜੀ ਸਾਡੀ ਬਥੇਰੀ ਬੇਵਾ ਏ, ਕੁੜੀ ਵਾਸਤੇ ਤਾਂ ਬਹੁਤ ਕੁਛ ਆ ਉਹਦੇ ਕੋਲੇ, ਮੇਰੇ ਵਾਸਤੇ ਕਿੱਥੇ ਆ? ਕਿੱਥੇ ਲੈਤਾ ਹਜੇ ਸੂਟ ਮੈਨੂੰ? ਪਾ ਲਈ 5000 ਵਾਲਾ। ਇਹ ਤਾਂ ਐਂ ਕਹਿੰਦੇ ਨੇ, ਕਹਿੰਦੇ ਸਾਲ ਹੋ ਗਏ ਤੇਰੇ ਵਿਆਹ ਨੂੰ, ਕਹਿੰਦੇ ਤੂੰ ਨਾ ਰੱਖ, ਇੱਕ ਵਰਤ ਰੱਖ ਲਿਆ ਬਹੁਤ ਆ। ਲੈ ਦੱਸ ਵੀ ਉਹ ਤਾਂ ਬਿਮਾਰ ਤਾਂ ਉਹ ਪਹਿਲਾਂ ਹੀ ਰਹਿੰਦਾ ਵੀ ਕੀ ਪਤਾ ਉਹਦੀ ਉਮਰ ਹੀ ਵੱਧ ਜੇ। ਇਹ ਨਹੀਂ ਸੁੱਖ ਸਾਖ ਭਾਲਦੀ, ਸਾਡੀ ਬੁੜੀ ਬਹੁਤ ਖਰਾਬ ਆ। ਤੈਨੂੰ ਲੱਗਦੀ ਉਹ ਮੁੰਨੀ ਜੀ ਵੀ ਸਾਊ ਆ। ਚੱਲ ਚੰਗਾ, ਮੇਰੀ ਐਂ ਗੱਲ ਸੁਣ, ਤੂੰ ਨਾ ਫੋਨ ਕਰੀ ਉਹਨੂੰ, ਫੋਨ ਕਰਕੇ ਐਂ ਕਹਿ ਦੀ ਵੀ ਭਾਈ ਕੁੜੀ ਦਾ ਵਰਤ ਉੱਥੇ ਹੀ ਰਖਾ ਲਓ, ਵੀ ਐਵੇਂ ਤੁਹਾਡੇ ਘਰੇ ਕਲੇਸ਼ ਹੋਊਗਾ। ਜਾਂ ਫਿਰ ਐਂ ਕਹਿ ਦੀ, ਕਹਦੇ ਭਾਈ ਰੀਤ ਨੂੰ ਇੱਥੇ ਭੇਜ ਦਿਓ। ਆਹ ਸਾਡੀ ਬੁੜੀ ਨੂੰ ਕਰੀ ਫੋਨ, ਇਹ ਤਾਂ ਉਹਦਾ ਚਮਚਾ, ਇਹਨੂੰ ਫੋਨ ਕਰਨ ਦਾ ਕੋਈ ਫਾਇਦਾ ਵੀ ਨਹੀਂ ਹੈਗਾ। ਚੱਲ ਚੰਗਾ ਮੰਮੀ। ਆਹੋ ਦੇਖਦੀ ਹਾਂ ਜੇ ਕੋਈ 1500 ਵਾਲਾ ਲੈ ਤਾਂ ਪਾ ਲੂੰਗੀ, ਨਹੀਂ ਫਿਰ ਪੁਰਾਣਾ ਤਾਂ ਪਾਉਣਾ ਹੀ ਪਊਗਾ। ਚੰਗਾ। ਕਿੱਥੋਂ ਕਿੱਥੋਂ ਇਹਨਾਂ ਦੀ ਜਾਨ ਬਚਾਵਾਂ ਵੀ ਇਹਨਾਂ ਦਾ ਘਰ ਨਾ ਖਰਾਬ ਹੋਵੇ, ਪਰ ਇਹਨਾਂ ਨੇ ਤਾਂ ਸਹੁੰ ਖਾਈ ਹੋਈ ਹੈ ਵੀ ਸਾਰਾ ਘਰ ਕੁੜੀ ਨੂੰ ਹੀ ਲੁਟਾਉਣਾ, ਆਪਣਾ ਨਹੀਂ ਇਹਨਾਂ ਨੇ ਕੁਛ ਬਣਾਉਣਾ ਹੈਗਾ।
ਨਾ ਕੀ ਗੱਲ ਐ, ਮੂੰਹ ਕਰਿਆ ਕਿਵੇਂ ਖਿਜੀ ਜਿਹੀ ਬੈਠੀ ਐ?
ਮੇਰਾ ਮੂੰਹ ਆ, ਮੈਂ ਜਿਵੇਂ ਮਰਜ਼ੀ ਕਰਾਂ, ਤੈਨੂੰ ਕੀ ਆ?
ਉਹ ਮੂੰਹ ਤਾਂ ਤੇਰਾ ਹੀ ਆ, ਹੋਰ ਮੈਂ ਕਦੋਂ ਕਿਹਾ ਵੀ ਮੇਰਾ ਗਾ? ਪਰ ਗੱਲ ਵੀ ਦੱਸ ਕੋਈ।
ਗੱਲ ਕੋਈ ਨਹੀਂ ਹੈਗੀ, ਮੈਂ ਮੇਰੇ ਪੇਕੇ ਜਾਣਾ।
ਪੇਕੇ ਜਾਣਾ?
ਆਹੋ।
ਕਿਉਂ, ਕੀ ਗੱਲ ਹੋ ਗਈ? ਸੁੱਖ ਹੈ?
ਕਿਉਂ? ਸੁੱਖੀ ਆ, ਵਰਤ ਰੱਖ ਕੇ ਆਉਣਾ ਮੈਂ।
ਤੂੰ ਪੇਕੇ ਵਰਤ ਰੱਖਣਾ?
ਆਹੋ, ਰੱਖਣਾ।
ਇਹ ਕਿੱਧਰੋਂ ਦਿਨ ਚੜ ਗਿਆ?
ਲੈ ਕਿਉਂ, ਕੀ ਗੱਲ, ਮੇਰਾ ਨਹੀਂ ਜੀ ਕਰਦਾ ਮੇਰੇ ਪੇਕੇ ਜਾਣ ਦਾ? ਜਿਵੇਂ ਤੇਰੀ ਭੈਣ ਇੱਥੇ ਵਰਤ ਰੱਖਣ ਆਊਗੀ, ਮੇਰੀ ਮਾਂ ਨੇ ਵੀ ਮੈਨੂੰ ਕਿਹਾ ਵੀ ਭਾਈ ਇੱਥੇ ਵਰਤ ਰੱਖ ਜਾ, 6 ਮਹੀਨੇ ਹੋ ਗਏ ਮੈਂ ਗਈ ਨਹੀਂ ਹੈਗੀ ਨਾਲੇ।
ਮੇਰੀ ਗੱਲ ਸੁਣ।
ਕੀ ਆ?
ਤੈਨੂੰ ਭੈਣ ਦੀ ਜਿੱਦ ਹੀ ਹੋ ਗਈ। ਪਹਿਲਾਂ ਤਾਂ ਤੂੰ ਗੱਲ ਕਰੀ ਨਹੀਂ ਆਹ।
ਗੱਲ ਜਿੱਦ ਦੀ ਨਹੀਂ ਹੈਗੀ, ਜਿਵੇਂ ਉਹਦੇ ਸ਼ੌਂਕ ਆ ਭਾਈ ਮੇਰੇ ਵੀ ਸ਼ੌਂਕ ਨੇ, ਮੈਂ ਕਿਹਨੂੰ ਕਹਾਂ ਵੀ ਮੇਰੇ ਸ਼ੌਂਕ ਪੂਰੇ ਕਰ ਦੋ।
ਮੈਨੂੰ ਕਹਿ, ਕੋਈ ਹੋਰ ਰੱਖਿਆ ਹੋਇਆ ਤੇਰਾ?
ਬਸ ਫਿਰ ਤੈਨੂੰ ਕਹਿ ਤਾ, ਤੂੰ ਚੱਲ ਮੈਨੂੰ ਮੇਰੇ ਪਿੰਡ ਛੱਡਿਆ।
ਮੇਰੀ ਗੱਲ ਸੁਣ ਲੈ, ਕਿਉਂ ਕਲੇਸ਼ ਕਰਦੀ ਹੁੰਨੀ ਆ ਰੀਤ, ਕਿਉਂ ਕਲੇਸ਼ ਕਰਦੀ ਹੁੰਨੀ ਆ? ਕੁੜੀ ਨੂੰ ਆ ਜਾਣ ਦੇ, ਉਹਨੂੰ ਵਰਤ ਰੱਖ ਕੇ ਮੁੜ ਜਾਣ ਦੇ, ਨਾਲ ਉਹਦੇ ਤੂੰ ਵਰਤ ਰੱਖ ਲਈ। ਉਹ 2-4 ਹਜ਼ਾਰ ਦੀ ਗੱਲ ਐ, ਕਿੱਡੀ ਗੱਲ ਹੋ ਗਈ, ਮੈਨੂੰ ਐ ਤਾਂ ਦੱਸ ਦੇ।
2-4 ਹਜ਼ਾਰ ਦੀ ਗੱਲ ਨਹੀਂ ਹੈਗੀ, ਮੇਰਾ ਵੈਸੇ ਹੀ ਦਿਲ ਕਰਦਾ ਮਿਲ ਕੇ ਆਉਣ ਨੂੰ। ਮੈਂ ਜਾਣਾ ਤਾਂ ਬਸ ਜਾਣਾ, ਤੈਨੂੰ 100 ਦੀ ਇੱਕ ਗੱਲ ਕਹਿਤੀ।
ਉਹ ਯਾਰ ਕਾਹਨੂੰ ਤੇਰਾ ਦਿਲ ਕਰਦਾ, ਮਨ 'ਚ ਬੇਈਮਾਨੀਆਂ ਨੇ ਤੇਰੇ।
ਚੱਲ ਚੰਗਾ ਫਿਰ, ਹੈਗੀਆਂ ਨੇ ਬੇਈਮਾਨੀਆਂ। ਤੂੰ ਤੇ ਤੇਰੀ ਮਾਂ ਨੇ ਨਾਲੇ ਤੇਰੀ ਭੈਣ ਨੇ ਮੈਨੂੰ ਹਮੇਸ਼ਾ ਬੇਈਮਾਨੀ ਸਮਝਿਆ। ਮੈਂ ਤਾਂ ਬੇਈਮਾਨੀ ਠੀਕ ਆ ਭਾਈ, ਤੁਸੀਂ ਰਹੋ ਚੰਗੇ।
ਮਾੜਾ ਜਿਹਾ ਨਾ ਮਾੜਾ ਜਿਹਾ ਦਿਮਾਗ ਨੂੰ ਕੰਟਰੋਲ 'ਚ ਰੱਖ ਕੇ ਬੋਲ, ਠੀਕ ਆ? ਜਲੂਸ ਨਾ ਕੱਢ, ਹੋ ਤੱਕ ਸੁਣਦੀ ਹੋਵੇਂਗੀ ਤੂੰ।
ਕੀ ਕੰਟਰੋਲ? ਮੈਂ ਸੁਣੀ ਜਾਵੇ, ਮੈਂ ਡਰਦੀ ਆ ਕਿਸੇ ਤੋਂ ਕਿ ਤੁਹਾਡੇ ਪਿੰਡ ਵਾਲੇ ਇੱਥੇ ਖਾਣ ਨੂੰ ਸਿੱਟ ਕੇ ਜਾਂਦੇ?
ਓਏ ਅਸੀਂ ਤਾਂ ਬਾਹਰ ਨਿਕਲਣਾ, ਅਗਲਾ ਕਹਿੰਦਾ ਤੇਰੀ ਜਨਾਨੀ ਦੀ ਜ਼ਬਾਨ ਬਹੁਤ ਚੱਲਦੀ ਆ ਤੇਰੇ ਮੂਹਰੇ। ਪਹਿਲਾਂ ਤੂੰ ਮਾਂ ਨਾਲ ਕਲੇਸ਼ ਕਰਕੇ ਹਟੀ ਆ, ਉਹ ਸੱਥ 'ਚ ਬੰਦੇ ਦੰਦ ਕੱਢਦੇ ਹੁੰਦੇ ਨੇ ਮੈਨੂੰ ਦੇਖ ਦੇਖ।
ਗੱਲਾਂ ਤਾਂ ਐਂ ਕਰਦਾ ਜਿਵੇਂ ਸਾਰੇ ਪਿੰਡ ਨਾਲ ਵਰਤਦੇ ਹੁੰਦੇ ਹੋ। ਹੈਗਾ ਕਿਸੇ ਦੇ ਵਰਤ ਵਰਤੇਵਾ ਜਾਂਦੇ ਹੋ ਕਿਸੇ ਦੇ? ਨਾ ਮੈਨੂੰ ਜਾਣ ਦਿੰਦੇ ਹੈਗੇ।
ਤੂੰ ਛੱਡ ਕਿਸੇ ਨਾਲ ਵਰਤਣ ਜੋਗਾ, ਤੇਰੀ ਜ਼ਬਾਨ ਹੀ ਨਹੀਂ ਵਰਤਣ ਦੀ, ਜਵਾਕ ਵੀ ਨਹੀਂ ਵੜਦੇ ਆਪਣੇ ਤਾਂ ਖੇਡਣ ਤੈਨੂੰ ਦੇਖ ਕੇ।
ਕਿਉਂ? ਤਾਂ ਪੋਚਾ ਲਾਉਣੀ ਵੀ ਇੱਥੇ ਆ ਉਹ ਪੈਣਾ ਕਰ ਦੇਣ।
ਚੱਲ ਮੇਰੀ ਗੱਲ ਸੁਣ, ਬਾਹਲੀ ਭਕਾਈ ਮਾਰਨ ਦਾ ਕੋਈ ਫਾਇਦਾ ਨਹੀਂ। ਕੁੜੀ ਨੇ ਆਪਣੇ ਨਾਮ ਕਿੰਨੀ ਜ਼ਮੀਨ ਕੀਤੀ ਹੈ, ਕੋਈ ਹਿੱਸਾ ਮੰਗਿਆ ਉਹਨੇ? ਉਹ ਫੇਰ ਕੀ ਆ ਜੇ ਆ ਜੂਗੀ।
ਅੱਛਾ, ਫਿਰ ਭਾਈ ਉਹਨੇ ਜ਼ਮੀਨ ਨਾਂ ਕਰਾਤੀ। ਐਂ ਕਰੋ, ਘਰ-ਬਾਰ ਵੇਚ ਕੇ, ਜ਼ਮੀਨ ਵੇਚ ਕੇ ਉਹਦਾ ਅਹਿਸਾਨਮੰਦ ਬਣੋ, ਉਹਨੂੰ ਦੇ ਦਿਓ, ਫਿਰ ਤਾਂ ਠੀਕ ਆ।
ਉਹ ਯਾਰ ਗੱਲ ਵਰਤ ਦੀ ਆ ਇੱਕ ਦਿਨ ਦੀ, ਐਡਾ ਕਿਉਂ ਤੂੰ ਮਸਲਾ ਵਧਾਇਆ? ਮੈਨੂੰ ਐ ਤਾਂ ਦੱਸ ਦੇ। ਉਹਨੂੰ ਆ ਲੈਣ ਦੇ, ਵਰਤ ਰੱਖ ਕੇ ਮੁੜ ਜਾਣ ਦੇ। ਤੂੰ ਜਾਣਾ, ਆਪਾਂ 2 ਦਿਨ ਰਹਿ ਆਵਾਂਗੇ। ਹੋਰ ਦੱਸ ਤੇਰੇ ਪਿੰਡ।
ਚੱਲ ਫਿਰ ਤੂੰ ਵੀ ਚੱਲ ਨਾਲ, ਮੈਂ ਕਿਹੜਾ ਤੈਨੂੰ ਐਂ ਕਹਿਨੀ ਆ।
ਅੱਛਾ, ਤੂੰ ਜਾਵੇਂਗੀ?
ਹਾਂ, ਮੈਂ ਤਾਂ ਜਾਊਂਗੀ।
ਫਿਰ ਮੇਰੀ ਗੱਲ ਸੁਣ ਲੈ ਇੱਕ ਬੰਦਿਆਂ ਵਾਂਗੂ, ਜੇ ਤੂੰ ਜਾਣਾ ਨਾ ਆਪਦੇ ਪਿੰਡ, ਠੀਕ ਆ, ਆਪਦਾ ਉੱਥੇ ਹੀ ਰਹੀਂ, ਇਦੂੰ ਬਾਅਦ ਚੋਂ ਪੰਚਾਇਤ ਛੱਡ ਕੇ ਜਾਊ ਤੈਨੂੰ।
ਕਿਉਂ, ਪੰਚਾਇਤ ਕਾਹਤੋਂ?
ਮਰਜ਼ੀ ਕਰਦੀ ਆ, ਮੇਰੀ ਮਰਜ਼ੀ ਨਾਲ ਜਾ ਰਹੀ ਆ ਤੂੰ।
ਫਿਰ ਹੁਣ ਤੈਨੂੰ ਪੁੱਛੀ ਤੇ ਜਾਨੀ ਆ ਮੈਂ, ਤੂੰ ਕਹਿ ਦੇ ਵੀ ਜਾ।
ਮੈਂ ਤੈਨੂੰ ਕੋਰੀ ਨਾ ਕਰਤੀ ਨਾ ਵੀ ਤੂੰ ਨਹੀਂ ਜਾਣਾ। ਭਕਾਈ ਮਰੀ ਜਾਨੀ ਐ।
ਮੈਨੂੰ ਤਾਂ ਕਿਤੇ ਮਰਨ ਵੀ ਨਹੀਂ ਦਿੰਦਾ ਹੈਗਾ ਵੀ ਮੈਂ ਨਿਕਲ ਜੂੰਗੀ ਕਿਤੇ ਵੀ, ਪੇਕੇ ਹੀ ਲਾ ਆਉਂਗੀ 2 ਦਿਨ। ਇਹਨਾਂ ਦੇ ਸਿਆਪੇ ਕਰਨ ਵਾਸਤੇ ਹੀ ਰਹਿ ਗਈ।
ਲੈ ਮੰਮੀ, ਚਾਹ ਪੀ ਲਾ।
ਲੈ ਬੂ ਨੀ ਮੈਂ ਮਰ ਜਾ, ਆਹ ਕੀ ਕੀਤਾ?
ਕੀ ਹੋ ਗਿਆ?
ਆ ਚਿੱਟਾ ਲੀੜਾ।
ਸੂਟ ਨਾਲ ਦਾ।
ਕਰੀ ਸੂਟ ਨਾਲ ਦਾ, ਉਹ ਦਿਨ ਤਿਉਹਾਰ ਦੇ ਦਿਨ ਨੇ, ਮਾੜਾ ਹੁੰਦਾ। ਉੱਤੋਂ ਮੇਰੀ ਧੀ ਨੇ ਆਉਣਾ।
ਦਿਨ ਤਿਉਹਾਰ ਦੀ ਥੋੜੀ ਗੱਲ ਆ, ਧੀ ਨੇ ਆਉਣਾ ਤੇ ਹੁਣ ਮੈਂ ਸੂਟ ਪਾਣੇ ਛੱਡਦਾ ਫਿੱਕੇ? ਦੱਸ।
ਸੂਟ ਨਹੀਂ ਮੈਂ ਤੈਨੂੰ ਕਹਿੰਦੀ ਵੀ ਫਿੱਕੇ ਨਾ ਪਾ, ਸੂਟ ਜਿਹੇ ਜਿਹੇ ਮਰਜ਼ੀ ਪਾ, ਆ ਲੀੜਾ ਤਾਂ ਨਾ ਲੈ, ਸੁਹਾਗਣ ਭਾਗਣਾ ਤੂੰ।
ਮੰਮੀ, ਮੇਰੀ ਗੱਲ ਸੁਣ ਲਾ, ਜੇ ਤੂੰ ਕਹੇ ਨਾ ਵੀ ਸੜੀ ਬੜੀ ਚੁੰਨੀ ਲੈ ਕੇ ਇੱਥੇ ਬਹਿ ਜਾ, ਮੈਂ ਨਹੀਂ ਬਈ ਹੁਣ ਉਹ ਕੰਮ ਕਰਦੀ। ਜਿਵੇਂ ਉਹ ਸਾਜ ਵੱਜ ਕੇ ਰਹਿੰਦੀ, ਮੇਰਾ ਵੀ ਜੀ ਕਰਦਾ ਨਹਾ ਧੋ ਕੇ ਸੋਹਣੇ ਕੱਪੜੇ ਪਾਉਣ ਨੂੰ।
ਉਹ ਮੈਂ ਤੈਨੂੰ ਐਂ ਹੀ ਕਹਿਨੀ ਆ ਵੀ ਸੋਹਣੇ ਕੱਪੜੇ ਪਾ, ਸੋਹਣਾ ਲੀੜਾ ਲੈ, ਕੋਈ ਰੰਗਦਾਰ ਲੈ।
ਲਿਆ ਕੇ ਦਿੱਤੇ ਨੇ।
ਹੁਣ ਹੈ ਨਹੀਂ ਤੇਰੇ ਕੋਲ ਕੁਛ ਵੀ?
ਕਿਹੜੇ ਨੇ? ਹੈਗੀ ਕੋਈ ਚੱਜ ਦੀ ਸੂਟ ਨਾਲ ਦੀ ਚੁੰਨੀ ਆ? ਚਿੱਟੀ ਚੁੰਨੀ ਆ, ਕਾਲੇ ਨਾਲ ਵੀ ਆ ਲੈ ਲੈਨੇ, ਪੀਲੇ ਨਾਲ ਵੀ ਆ, ਚਿੱਟੇ ਨਾਲ ਵੀ ਆ।
ਅਲਮਾਰੀ ਖੋਲ ਕੇ ਦੇਖਣਾ, ਇੰਨੀਆਂ ਚੁੰਨੀਆਂ, ਇੰਨੇ ਸੂਟ ਨਿਕਲਣਗੇ ਤੇਰੇ, ਬਸ ਪਾਉਣੇ ਨਹੀਂ ਵੀ ਜਿਹੜਾ ਪਤਾ।
ਉੱਚੇ ਹੋ ਗਏ ਉਹ।
ਹੁਣ ਤੇਰਾ ਕੱਦ ਵੱਧ ਗਿਆ ਵੀ ਜਿਹੜੇ ਤੇਰੇ ਸੂਟ ਉੱਚੇ ਹੋ ਗਏ ਨੇ?
ਨਹੀਂ ਵਧਿਆ, ਤੁਹਾਡਾ ਦਰਜੀ ਮਰ ਗਿਆ ਪਿੰਡ ਵਾਲਾ, ਜਿਹਨੇ ਸਾਰੇ ਉੱਚੇ ਸਿਉਂ ਕੇ ਧਰਤੇ। ਬਣਾਇਆ ਕੋਈ ਚੱਜ ਦਾ ਸੂਟ?
ਲੈ, ਕਹਿੰਦੀ ਦਰਜੀ ਮਰ ਗਿਆ। ਪਹਿਲਾਂ ਮੈਨੂੰ ਐਂ ਦੱਸ ਵੀ ਤੇਰੇ ਕੋਲ ਉਦੋਂ ਦੇ ਸੂਟ ਤੁਰੇ ਆਉਂਦੇ, ਤੈਨੂੰ ਕੋਈ ਸੂਟ ਜੁੜਿਆ ਹੀ ਨਹੀਂ?
ਕਿਹੜੇ ਸੂਟ ਆ? ਆ 200-200, 250 ਵਾਲੇ ਨੇ ਆ ਨੇ ਭਾਈ, ਇਹਨਾਂ ਨੂੰ ਹੁਣ ਚਿੱਟੀ ਚੁੰਨੀ ਆ। ਆ ਗਈ ਲਾਡਲੀ ਧੀ।
ਲੈ ਨੀ ਮੇਰੀ ਧੀ ਆ ਗਈ।
ਮੰਮੀ, ਸਤਿ ਸ਼੍ਰੀ ਅਕਾਲ।
ਆ ਸਤਿ ਸ਼੍ਰੀ ਅਕਾਲ। ਬਹਿ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ ਹਾਂ, ਠੀਕ ਆ।
ਬਹਿ ਜਾ।
ਲੈ ਮੰਮੀ, ਆ ਚਾਹ ਦਾ ਗਲਾਸ ਰੱਖ ਲੈ, ਭੈਣ ਪੀ ਲੂਗੀ। ਪਾਣੀ ਲਿਆ ਕੇ ਦਿੰਨੀ ਆ ਮੈਂ।
ਕੋਈ ਗੱਲ ਨਹੀਂ ਭਾਬੀ।
ਲੈ ਭੈਣ ਪੀ ਲੂਗੀ। ਉਹ ਪਾਣੀ ਲਿਆ ਦੇ, ਇਹਨੂੰ ਵੀ ਲੈ ਜਾ, ਕਦੋਂ ਦੀ ਦਾਤੀ ਬੜੀ ਠੰਡੀ ਹੋ ਗਈ ਆ।
ਚੱਲ ਕੋਈ ਨਾ ਮੰਮੀ।
ਕਿੱਥੇ ਹੋ ਗਈ ਠੰਡੀ?
ਭਾਬੀ, ਲਿਆਓ ਮੈਨੂੰ ਫੜਾਓ, ਮੈਂ ਪੀ ਲੈਣੀ ਆ ਚਾਹ।
ਚੰਗਾ।
ਤੁਸੀਂ ਬੈਠੋ।
ਪਾਣੀ ਤਾਂ ਲਿਆ ਦਾਂ।
ਤੂੰ ਫੜਾ ਉਰਾਂ ਉਹਨੂੰ, ਚੱਲ ਹੋਰ ਬਣਾ ਕੇ ਲਿਆ ਤਾਜੀ।
ਨਹੀਂ ਨਹੀਂ ਭਾਬੀ।
ਚੰਗਾ,
ਉੱਠ ਬੈ।
ਲੈ ਭਾਬੀ।
ਦੁੱਧ 'ਚ ਪੱਤੀ ਲਿਆਉਣੀ ਆ ਪਾ ਕੇ।
ਆਹੋ, ਜਾ ਜਾ।
ਨਾ ਮੰਮੀ।
ਉਹੀ ਫੜਾਤੀ। ਤੂੰ ਚੁੱਪ ਕਰ ਜਾ ਕਰ, ਇਹਦਾ ਤੈਨੂੰ ਨਹੀਂ ਪਤਾ, ਮੈਨੂੰ ਪਤਾ ਇਹਦਾ।
ਫਿਰ ਕੀ ਹੋ ਗਿਆ ਸੀ? ਹੋ ਮੰਮੀ, ਤੁਸੀਂ ਵੀ ਨਾ ਭਾਬੀ ਨਾਲ ਸਾਰਾ ਦਿਨ ਲੜਦੇ ਰਹਿੰਦੇ ਹੋ। ਫਿਰ ਕਿੱਡੀ ਕੁ ਗੱਲ ਸੀ, ਚਾਹ ਤਾਂ ਬਣੀ ਹੀ ਹੋਈ ਸੀ। ਫਿਰ ਕਿੰਨਾ ਕੁ ਟਾਈਮ ਹੋਇਆ ਸੀ? 10 ਮਿੰਟ ਤਾਂ ਤੁਸੀਂ ਕਹਿੰਦੇ ਹੋਏ ਹੋਈ ਨਹੀਂ ਚਾਹ ਨੂੰ।
10 ਮਿੰਟ ਦੀ ਗੱਲ ਨਹੀਂ, ਘੰਟਾ ਹੋ ਗਿਆ ਇੱਥੇ ਬੈਠੀ ਨੂੰ ਮੇਰੇ ਨਾਲ ਜਿੱਦ ਦੀ ਨੂੰ।
ਚੱਲ ਕੋਈ ਨਾ ਮੰਮੀ, ਤੁਸੀਂ ਵੀ ਨਾ ਬਾਹਲੇ ਗਰਮ ਸੁਭਾਅ ਦੇ ਹੋ। ਚੱਲ ਜੇ ਭਾਬੀ ਬੋਲਦੀ ਆ, ਤੁਸੀਂ ਚੁੱਪ ਕਰ ਜਿਆ ਕਰੋ, ਫਿਰ ਕਿੱਡੀ ਕੁ ਗੱਲ ਆ।
ਲੈ ਕਹਿੰਦੀ ਭਾਬੀ ਬੋਲਦੇ ਚੁੱਪ ਕਰ, ਇਹਦਾ ਪੂਰਾ ਆਡਾ ਲਾਉਂਦੀ ਆ ਇਹ। ਚੱਲ ਕੋਈ ਨਾ, ਤੂੰ ਛੱਡ, ਹੋਰ ਦੱਸ, ਠੀਕ ਠਾਕ ਸੀ ਤੇਰੇ ਸਹੁਰੇ?
ਹਾਂ ਹਾਂ ਮੰਮੀ, ਸਾਰੇ ਠੀਕ ਠਾਕ ਸੀਗੇ। ਮੇਰੀ ਸੱਸ ਤਾਂ ਕਹਿੰਦੀ ਸੀ ਵੀ ਫਟਾਫਟ ਭਾਈ ਕੱਲ ਨੂੰ ਆ ਜੀ, ਮੇਰਾ ਤਾਂ ਜੀ ਨਹੀਂ ਲੱਗਦਾ।
ਲੈ ਫਟਾਫਟ ਆ ਜੀ, ਰਹਿ ਜੀ ਹੁਣ 2-4 ਦਿਨ ਰੱਖਾਂਗੀ ਮੈਂ ਤੈਨੂੰ।
ਨਾ ਨਾ ਮੰਮੀ, ਘਰੇ ਨਹੀਂ ਸਰਦਾ ਹੈਗਾ, 2-4 ਦਿਨ ਤਾਂ ਕਿੱਥੇ, ਬਸ ਕੱਲ ਨੂੰ ਵਰਤ ਰੱਖ ਕੇ ਪਰਸੋਂ ਨੂੰ ਚੱਲ ਜੂੰਗੀ ਮੈਂ।
ਲੈ ਕਹਿੰਦੀ ਘਰੇ ਨਹੀਂ ਸਰਦਾ, ਭਲਾ ਪਹਿਲਾਂ ਕਿਵੇਂ ਸਰਦਾ ਸੀ ਉਹਨਾਂ ਦਾ?
ਲੈ ਮੰਮੀ, ਤੁਸੀਂ ਵੀ ਉਹੀ ਗੱਲਾਂ ਕਰਦੇ ਹੋ। ਹੁਣ ਸੁੱਖ ਨਾਲ ਵਿਆਹ ਹੋ ਗਿਆ, ਨਾਲੇ ਧੀਆਂ ਤਾਂ ਆਪਦੇ ਘਰੇ ਹੀ ਸੋਹਣੀਆਂ ਲੱਗਦੀਆਂ ਨੇ।
ਚੱਲ ਚੰਗਾ ਭਾਈ।
ਚੱਲ ਚੰਗਾ ਮੰਮੀ, ਮੈਂ ਅੰਦਰ ਜਾਨੀ ਆ, ਨਾਲੇ ਅੰਦਰ ਬਹਿ ਕੇ ਚਾਹ ਪਾਣੀ ਪੀ ਲਾਂਗੇ। ਆਜੋ ਤੁਸੀਂ ਵੀ ਅੰਦਰ ਹੀ ਆਜੋ।
ਚੱਲ ਕੋਈ ਨਾ, ਤੂੰ ਚੱਲ, ਮੈਂ ਆਉਣੀ ਆ।
ਹਾਂਜੀ।
ਚੱਲ ਮੇਰੀ ਧੀ ਆਈ ਐ, ਹੁਣ ਇਹਨੂੰ ਐ ਸ਼ਗਨਾਂ ਵਿਹਾਰਾਂ ਨਾਲ ਵਰਤ ਰਖਾਉਂਗੀ, ਸ਼ਗਨਾਂ ਵਿਹਾਰਾਂ ਨਾਲ ਤੋਰੂੰਗੀ। ਚੱਲ ਚਾਹ ਪੀਂਦੇ ਆ।
ਮੰਮੀ, ਕਿਵੇਂ ਲੱਗ ਰਿਹਾ ਮੇਰਾ ਸੂਟ?
ਸੋਹਣਾ ਲੱਗਦਾ ਪਿਆ, ਮੇਰੀ ਧੀ ਵੀ ਕਿੱਡੀ ਸੋਹਣੀ ਲੱਗਦੀ ਪਈ ਐ। ਪਰ ਮੇਰੀ ਇੱਕ ਗੱਲ ਸੁਣ, ਕਹਾਣੀ ਨਾ ਬਾਹਰ ਨਹੀਂ ਸੁਣਨ ਜਾਣੀ ਹੈਗੀ, ਘਰ ਹੀ ਸੁਣ ਲਿਓ, ਐਵੇਂ ਨਾ ਲੋਕ ਇੱਥੇ ਨਜ਼ਰ ਲਾ ਦੇਣਗੇ।
ਹਾਂ ਮੰਮੀ।
ਉਹ ਬੀਬੀ, ਕਿਹੜੇ ਜ਼ਮਾਨੇ 'ਚ ਤੁਰੀ ਫਿਰਦੀ ਆ ਤੂੰ? ਲੈ ਦੱਸ, ਹੁਣ ਵੀ ਨਜ਼ਰਾਂ ਨੁਜ਼ਰਾਂ ਤੇ ਯਕੀਨ ਕਰਦੀ ਆ ਉਹ, ਲੈ।
ਫੇਰ ਲੋਕਾਂ ਦੀ ਨਜ਼ਰ ਬਹੁਤ ਭੈੜੀ ਹੁੰਦੀ ਆ।
ਲੈ ਦੱਸ ਮਾਂ, ਕੁਛ ਨਹੀਂ ਹੁੰਦਾ ਹੁੰਦਾ, ਕਿਤੇ ਨਜ਼ਰ ਨਹੀਂ ਲੱਗਦੀ ਹੈਗੀ, ਦੱਸ। ਉਹੀ ਗੱਲਾਂ ਮੰਮੀ, ਮਸਾਂ ਤਾਂ ਇੱਕ ਤਿਉਹਾਰ ਦਾ ਦਿਨ ਆਉਂਦਾ।
ਚੱਲ ਭਾਈ, ਤੁਸੀਂ ਆਪਦੀ ਮਰਜ਼ੀ ਕਰਨੀ ਹੈ, ਪਰ ਧੀ ਮੇਰੀ ਅੱਜ ਸੋਹਣੀ ਬਾਹਲੀ ਲੱਗੀ ਜਾਂਦੀ ਹੈ।
ਸੋਹਣੀ ਤਾਂ ਆਪੇ ਲੱਗੂਗੀ ਮੰਮੀ, ਚੜ੍ਹਦੇ ਤੇ ਚੜ੍ਹਦੇ ਤਾਂ ਸੂਟ ਪਾਉਂਦੀ ਆ, ਹਨਾ ਹੈਪੀ?
ਭਾਬੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਤੁਸੀਂ ਵੀ ਤਾਂ ਵਧੀਆ ਸੂਟ ਪਾਇਆ ਹੋਇਆ ਹੈ।
ਅੱਛਾ, ਮੇਰੇ ਸੂਟ ਨੂੰ ਦੇਖ ਕੇ ਨਾ ਮੱਚ ਪਈ, ਇਹ ਤਾਂ ਮੇਰੇ ਬਰੀ ਵਾਲਾ ਸੂਟ ਆ, ਉਹ ਪਾਇਆ ਮੈਂ।
ਨਾ ਮੱਚਣ ਵਾਲੀ ਉਹਨੇ ਕੀ ਗੱਲ ਕਰਤੀ, ਦੱਸੀ ਮੈਨੂੰ?
ਤੈਨੂੰ ਤਾਂ ਮੈਂ ਕੁਛ ਕਿਹਾ ਨਹੀਂ, ਲੱਗ ਗਿਆ ਉਹਦੀ ਸਾਈਡ ਲੈਣ ਹੁਣ। ਨਾਲੇ ਕਦੋਂ ਹੁਣ ਕੁਛ ਫੂਕਦਾ ਇੱਥੇ ਮੈਨੂੰ, ਮੈਂ ਖਾ ਲੂੰਗੀ।
ਨੀ ਚੱਜ ਨਾਲ ਬੋਲ ਪਿਆ ਕਰ, ਕੀ ਖਾਣਾ ਤਾਂ ਮੈਨੂੰ ਖਾ ਲਾ, ਮੇਰੇ ਵੱਢ ਲਾ ਪੱਟ ਤੇ ਦੰਦੀ।
ਤੇਰੇ ਤਾਂ ਮੀਟ ਵੀ ਨਹੀਂ ਪਚਣਾ ਕਿਸੇ ਦੇ।
ਬਾਈ, ਕਾਹਤੋਂ ਲੜੀ ਜਾਂਦੇ ਹੋ ਤੁਸੀਂ ਤਿਉਹਾਰ ਦੇ ਦਿਨ? ਨਾਲੇ ਭਾਬੀ, ਤੁਸੀਂ ਐਵੇਂ ਕਾਹਤੋਂ ਬੋਲੀ ਜਾਂਦੇ ਹੋ?
ਭਾਈ ਮੈਨੂੰ ਐਂ ਦੱਸ, ਜੇ ਤੇਥੋਂ ਭੁੱਖ ਨਹੀਂ ਜਰੀ ਜਾਂਦੀ, ਤੂੰ ਨਾ ਵਰਤ ਰੱਖ, ਹੈਂ?
ਲੈ ਕਰਤਾ ਐ।
ਕੀ ਤੂੰ ਕਲੇਸ਼ ਪਾ ਕੇ ਧਰਿਆ? ਮੇਰੀ ਧੀ ਦਾ ਤਿਉਹਾਰ ਨਾ ਖਰਾਬ ਕਰ, ਨਾਲੇ ਸਭ ਕੁਝ ਹੈਗਾ, ਕੀ ਨਹੀਂ ਹੈਗਾ ਘਰੇ?
ਇਹਦੇ ਤਿਉਹਾਰ ਆ, ਹੋਰ ਤਾਂ ਕਿਸੇ ਦਾ ਤਿਉਹਾਰ ਹੈ ਨਹੀਂ ਹਨਾ ਮੰਮੀ?
ਉਹ ਫਿਰ ਤੂੰ ਪਹਿਲਾਂ ਦੱਸ ਦਿੰਦੀ ਮੈਨੂੰ ਵੀ ਮੈਨੂੰ ਆਹ ਕੁਛ ਚਾਹੀਦਾ।
ਕਿਉਂ, ਤੈਨੂੰ ਆਪ ਨੂੰ ਨਹੀਂ ਪਤਾ? ਪਿਛਲੇ ਸਾਲ ਵਾਲੇ ਵਰਤ ਵਾਲੇ ਦਿਨ ਤਾਂ ਐ ਫਿਰਦਾ ਸੀ ਮਗਰ ਮੂਹਰੇ, ਤੈਨੂੰ ਭੁੱਖ ਤਾਂ ਨਹੀਂ ਲੱਗੀ। ਆਹ ਸਾਲ ਕੀ ਹੋ ਗਿਆ ਹੁਣ, ਮੇਰੀ ਭੁੱਖ ਕਿੱਧਰ ਗਈ?
ਵੇ ਮੁੰਡਿਆ, ਸਾਰਾ ਕੁਝ ਲਿਆਂਦਾ ਪਿਆ, ਇਹਨੂੰ ਤਾਂ ਆਦਤ ਬਣ ਗਈ ਹੈ ਜਿਹੜੀ, ਉਹ ਆਦਤ ਤੋਂ ਨਹੀਂ ਇਹ ਹਟ ਸਕਦੀ ਹੈਗੀ।
ਆਦਤ ਨਹੀਂ ਹੈਗੀ ਮੰਮੀ, ਲੋਕਾਂ ਦੇ ਘਰ ਵਾਲੇ ਨਾਲ ਵਰਤ ਰੱਖਦੇ ਨੇ ਤੇ ਇਹ ਖਾਣ ਨੂੰ ਵੀ ਨਹੀਂ ਲਿਆ ਕੇ ਦਿੰਦਾ।
ਲੈ ਚਾੜ ਦੇ ਇਹਨੂੰ ਵੀ ਨਾਲ ਫਾਹੇ। ਇਹਨੇ ਤਾਂ ਭਾਈ ਬੰਦੇ ਨੇ 100 ਕੋਈ ਕੰਮ ਧੰਦਾ ਕਰਨਾ।
ਕਿਉਂ?
ਹੁਣ ਇਹ ਤੇਰੇ ਨਾਲ ਭੁੱਖਾ ਬੈਠਾ।
ਫਿਰ ਮੈਂ ਨਹੀਂ ਇਹਦੇ ਪਿੱਛੇ ਭੁੱਖੀ ਮਰਦੀ।
ਚੱਲ ਕੋਈ ਨਾ ਮਾਂ, ਛੱਡੋ ਪਰਾਂ।
ਮੈਂ ਤੈਨੂੰ ਮੁੰਡਾ ਕਿਹਾ ਸੀ ਵੀ ਇਹਨੂੰ ਪਹਿਲਾਂ ਸਮਝਾ ਦੇ, ਸਮਝਾ ਦੇ, ਨਾ ਸੁਧਰੇਗੀ ਜਨਾਨੀ।
ਲੈ ਕਿ ਸੁਧਰਨ ਨੂੰ ਮੈਂ ਕੀ ਵਿਗੜੀ ਹੋਈ ਆ?
ਓਏ ਨਹੀਂ ਸੁਧਰਦੀ ਬੇਬੇ। ਉਹ ਮੇਰੀ ਗੱਲ ਸੁਣ, ਕਿਉਂ ਕਲੇਸ਼ ਕਰਿਆ ਤੈਨੇ, ਹੈ?
ਮੇਰੀ ਗੱਲ ਸੁਣ, ਤੇਰੀ ਭੈਣ ਨੇ ਵੀ ਤਾਂ ਕੁਛ ਖਾ ਕੇ ਸਵੇਰੇ ਵਰਤ ਰੱਖਿਆ ਹੋਣਾ, ਇਹਦੇ ਬਾਰੇ ਕਿੱਥੋਂ ਕੇਲੇ ਸੇਬ ਆ ਜਾਂਦੇ ਨੇ, ਮੇਰੇ ਬਾਰੇ ਕੁਛ ਵੀ ਨਹੀਂ।
ਭਾਈ ਇਹ ਆਪਦੇ ਘਰੋਂ ਸਹੁਰਿਆਂ ਤੋਂ ਸਾਰਾ ਕੁਝ ਲੈ ਕੇ ਆਈ ਆ।
ਅੱਛਾ,
ਕੱਪੜਾ ਲੀੜਾ, ਖਾਣ ਪੀਣ ਆਸ਼ਕਾ ਸਾਰਾ ਕੁਝ ਲੈ ਕੇ ਆਈ ਆ।
ਫਿਰ ਜਿੱਥੇ ਇਹ ਲੈ ਕੇ ਆਈ ਸੀ, ਮੈਨੂੰ ਦੋ ਬੁਰਕੇ ਦੇ ਦਿੰਦੀ ਖਾਣ ਨੂੰ, ਮੈਂ ਤੜਕੇ ਦੀ ਪਾਣੀ ਪੀ ਕੇ ਵਰਤ ਰੱਖੀ ਬੈਠੀ ਆ।
ਭਾਬੀ, ਮੈਂ ਤੁਹਾਨੂੰ ਉਠਾਇਆ ਸੀ ਪਰ ਤੁਸੀਂ ਉੱਠੇ ਨਹੀਂ ਹੈਗੇ, ਫਿਰ ਮੈਨੂੰ ਲੱਗਿਆ ਕਿ ਤੁਸੀਂ ਮੇਰੇ ਤੇ ਗੁੱਸਾ ਨਾ ਕਰੋ, ਮੈਂ ਚੁੱਪ ਕਰਕੇ ਰੱਖ ਲਿਆ।
ਉੱਠੀ ਤਾਂ ਭਾਈ ਮੈਂ ਤਾਂ ਨਹੀਂ ਹੋਣੀ, ਸਾਰਾ ਦਿਨ ਕੰਮ ਕਰਦੀ ਫਿਰਦੀ ਆਂ ਇੱਥੇ ਇਹਨਾਂ ਦੇ ਗੋਲੇ ਧੰਦੇ।
ਚੱਲ ਭਾਬੀ, ਮੇਰੀ ਗੱਲ ਸੁਣ, ਹੁਣ ਕਾਹਤੋਂ ਕਲੇਸ਼ ਵਧਾਇਆ? ਨਾਲੇ ਤੁਹਾਨੂੰ ਇਹ ਗੱਲ ਕਿਉਂ ਲੱਗਦੀ ਆ?
ਵੀ ਮੈਂ ਇੱਥੋਂ ਸਾਰਾ ਕੁਝ ਮੰਗਵਾਇਆ। ਭਾਬੀ, ਮੈਂ ਸਾਰਾ ਕੁਝ ਆਪਦੇ ਸਹੁਰਿਆਂ ਤੋਂ ਲੈ ਕੇ ਆਈ ਹਾਂ।
ਬਸ ਕਰ ਹੈਪੀ, ਰਹਿਣ ਦੇ। ਮੈਨੂੰ ਪਤਾ ਹੀ ਆ ਵੀ ਸ਼ੁਰੂ ਤੋਂ ਲੈ ਕੇ ਸਾਰਾ ਕੁਝ ਇਹੀ ਕਰਦੇ ਨੇ। ਨਾਲੇ ਭਾਈ ਸਾਡੇ ਸਿਰ ਬਹੁਤ ਕਰਜ਼ਾ ਏ।
ਨਹੀਂ, ਉਹਦੀ ਗੱਲ ਤਾਂ ਸੁਣ ਲਾ, ਉਹ ਕਹੀ ਕੀ ਜਾਂਦੀ ਆ ਕੁੜੀ।
ਸੁਣਾ ਦੇ।
ਭਾਬੀ, ਮੈਨੂੰ ਪਤਾ ਵੀ ਵੀਰੇ ਨੇ ਮੇਰੇ ਵਿਆਹ ਤੇ ਨਾ ਬਹੁਤ ਕਰਜ਼ਾ ਚੱਕ ਕੇ ਮੇਰਾ ਵਿਆਹ ਕੀਤਾ। ਇਸ ਲਈ ਮੇਰੇ ਹਸਬੰਡ ਨੇ ਨਾ ਸਾਰਾ ਕੁਝ ਸੂਟ ਤੋਂ ਲੈ ਕੇ ਫਰੂਟ ਤੋਂ ਲੈ ਕੇ ਸਾਰਾ ਕੁਝ ਮੈਨੂੰ ਲੈ ਕੇ ਭੇਜਿਆ। ਮੈਂ ਸੱਚੀ ਕਹਿਣੀ ਆ, ਮੈਂ ਇੱਥੇ ਕੋਈ ਖਰਚਾ ਜਾਂ ਪੈਸੇ ਲੈਣ ਨਹੀਂ ਆਈ ਹੈਗੀ, ਨਾ ਕੋਈ ਕਰਜ਼ਾ ਚੜਾਉਣ ਆਈ ਆ। ਮੈਂ ਤਾਂ ਸਿਰਫ ਇੱਕ ਤਿਉਹਾਰ ਮਨਾਉਣ ਆਈ ਆ। ਭਾਬੀ, ਪਲੀਜ਼ ਅੱਜ ਦਾ ਦਿਨ ਚੁੱਪ ਕਰ ਜਾ।
ਉਹ ਕੁੜੀਏ, ਕਿਉਂ ਹੱਥ ਬੰਨੀ ਜਾਂਦੀ ਆ? ਤੈਨੂੰ ਸ਼ਰਮ ਆਉਣੀ ਚਾਹੀਦੀ ਆ ਨੀ ਮਾੜੀ ਮੋਟੀ। ਤਿਉਹਾਰ ਦਾ ਦਿਨ ਆ, ਇੱਕ ਦਿਨ ਕੁੜੀ ਆਈ ਆ ਗਈ ਉਹ, ਠੀਕ ਆ ਨਾ? ਤੇਥੋਂ ਸਬਰ ਨਹੀਂ ਹੋਇਆ ਤੇਥੋਂ? ਮੇਰੀ ਗੱਲ ਸੁਣ ਇੱਧਰ, ਜੇ ਤੇਰੇ ਨਾਲ ਜਿਵੇਂ ਤੂੰ ਇਹਦੇ ਨਾਲ ਕਰ ਰਹੀ ਆ, ਉਵੇਂ ਤੇਰੀ ਭਰਜਾਈ ਕਰੇ ਉੱਥੇ ਗਈ ਨਾਲ, ਚੰਗਾ ਲੱਗੂ ਤੈਨੂੰ?
ਪਹਿਲਾਂ
ਚੱਲ ਚੰਗਾ ਫਿਰ, ਮੇਰੀ ਕੁੜੀ ਨਾਲ ਤਾਂ ਕੋਈ ਲੜਾਈ ਨਹੀਂ ਹੈਗੀ।
ਨਾਲੇ ਭਾਬੀ, ਇੱਕ ਗੱਲ ਹੋਰ, ਤੁਹਾਨੂੰ ਲੱਗਦਾ ਨਾ ਮੈਂ ਵੀਰੇ ਦਾ ਖਰਚਾ ਕਰਾਉਣ ਆਈ ਹਾਂ ਇੱਥੇ ਜਾਂ ਵੀਰੇ ਤੋਂ ਪੈਸੇ ਜਾਂ ਸੂਟ ਲੈਣ ਆਈ ਹਾਂ? ਮੈਂ ਕੁਛ ਨਹੀਂ ਲੈਣ ਆਈ ਭਾਬੀ, ਮੈਂ ਤਾਂ ਸਿਰਫ ਇੱਕ ਤਿਉਹਾਰ ਹੀ ਮਨਾਉਣ ਆਈ ਸੀ। ਨਾਲੇ ਮੈਂ ਇਕੱਲਾ ਆਪਦਾ ਸਮਾਨ ਨਹੀਂ ਭਾਬੀ, ਮੈਂ ਤੁਹਾਡਾ ਵੀ ਸਾਰਾ ਨਾਲ ਲੈ ਕੇ ਆਈ ਹਾਂ, ਅੰਦਰ ਸਾਰਾ ਕੁਛ ਪਿਆ। ਪਰ ਗੱਲ ਤਾਂ ਇਹ ਆ ਵੀ ਤੁਹਾਨੂੰ ਪਤਾ ਨਹੀਂ ਮੇਰੇ 'ਚ ਬੁਰਾਈ ਕਿਉਂ ਲੱਗਦੀ ਆ। ਮੈਂ ਸੱਚੀ ਕਹਿਣੀ ਆ ਭਾਬੀ, ਮੇਰੇ ਮਨ 'ਚ ਇਹੋ ਜਿਹਾ ਕੁਛ ਨਹੀਂ ਹੈਗਾ ਵੀ ਮੈਂ ਵੀਰੇ ਸਿਰ ਕਰਜ਼ਾ ਚੜਾਵਾਂ ਜਾਂ ਇੱਥੋਂ ਸੂਟ ਸੱਪਾ ਗਹਿਣੇ ਲੈ ਕੇ ਜਾਵਾਂ।
ਦੇਖ ਲੈ, ਤੂੰ ਕੁੜੀ ਦੇ ਸ਼ਰੀਕੇ ਕਰਦੀ ਆ, ਕੁੜੀ ਤੇਰੇ ਵਾਸਤੇ ਸਾਰਾ ਕੁਝ ਲੈ ਕੇ ਆਈ ਐ। ਮੈਂ ਕੁੜੀ ਨੂੰ ਪਹਿਲਾਂ ਹੀ ਕਹਿਤਾ ਸੀਗਾ ਵੀ ਆਪਦੀ ਭਰਜਾਈ ਵਾਸਤੇ ਆ ਸਮਾਨ ਲੈ ਆਈ।
ਮੰਮੀ, ਫਿਰ ਤੁਸੀਂ ਪਹਿਲਾਂ ਨਹੀਂ ਦੱਸ ਸਕਦੇ ਸੀਗੇ? ਚੱਲ
ਹੁਣ ਤਾਂ ਦੱਸਤਾ, ਹੁਣ ਤਾਂ ਆਈ ਆ ਸ਼ਰਮ ਮਾੜੀ ਮੋਟੀ ਕਿ ਨਾ?
ਆਹੋ ਆ
ਕਹਲੇ ਵੀ ਬੜੀ ਨਹੀਂ ਇੱਥੇ ਗੱਲ ਖਾਨੇ 'ਚ ਕੋਈ।
ਵੜ ਗਈ ਗੱਲ ਖਾਨੇ 'ਚ। ਹੈਪੀ, ਮੈਨੂੰ ਮਾਫ ਕਰ ਦੀ, ਮੈਨੂੰ ਐ ਲੱਗਦਾ ਸੀ ਵੀ ਹੋਰਾਂ ਕੁੜੀਆਂ ਵਾਂਗੂ ਹੀ ਆ ਤੂੰ ਵੀ।
ਨਹੀਂ ਨਹੀਂ ਭਾਬੀ, ਮਾਫੀ ਵਾਲੀ ਤਾਂ ਕੋਈ ਗੱਲ ਨਹੀਂ। ਨਾਲੇ ਤੁਸੀਂ ਮੇਰੇ ਤੋਂ ਵੱਡੇ ਆ, ਤੁਸੀਂ ਕਿਉਂ ਮਾਫੀ ਮੰਗਦੇ ਹੋ ਮੇਰੇ ਤੋਂ?
ਕੋਈ ਗੱਲ ਨਹੀਂ, ਮੈਨੂੰ ਵੀ ਹੁਣ ਬਹੁਤ ਪਛਤਾਵਾ ਹੋ ਰਿਹਾ ਵੀ ਮੈਂ ਤੈਨੂੰ ਐਵੇਂ ਹੀ ਬੋਲ ਪਈ।
ਚੱਲ ਕੋਈ ਨਾ ਭਾਬੀ, ਬੜੇ ਦਿਨਾਂ ਦਾ ਦਿਨ ਹੈ, ਤਿਉਹਾਰ ਦਾ ਦਿਨ ਹੈ, ਐਵੇਂ ਕਾਹਤੋਂ ਸਾਰੇ ਜਣੇ ਨਾਰਾਜ਼ ਹੋ ਰਹੇ ਆ? ਚੱਲ ਹੁਣ ਆਪਾਂ ਐਂ ਕਰਦੇ ਹਾਂ।
ਚੱਲ ਮੰਮੀ, ਤੁਸੀਂ ਬੁਲਾ ਲਿਓ, ਆਪਾਂ ਕਹਾਣੀ ਸੁਣਦੇ ਆਂ, ਠੀਕ ਹੈ?
ਸਹੀ ਗੱਲ ਆ। ਨਾਲੇ ਮੰਮੀ, ਇੱਕ ਗੱਲ ਹੋਰ, ਤੁਸੀਂ ਕਹਿੰਦੇ ਸੀ ਨਾ ਬਾਹਰ ਨਹੀਂ ਜਾਣਾ, ਅਸੀਂ ਗੁਆਂਢੀਆਂ ਘਰੇ ਜਾ ਕੇ ਕਹਾਣੀ ਸੁਣ ਕੇ ਆਵਾਂਗੇ, ਠੀਕ ਆ ਵੀਰੇ?
ਚੱਲ ਠੀਕ ਆ।
ਆਹੋ, ਇਹਨੂੰ ਵੀ ਨਾ ਨਜ਼ਰ ਲੱਗ ਜੇ।
ਨਜ਼ਰ ਲੱਗਣੀ ਆ, ਸੋਹਣੀ ਤਾਂ ਤੇਰੀ ਭੈਣ ਹੀ ਲੱਗਦੀ ਆ।
ਲੈ ਦੱਸ। ਨਾ ਨਾ ਭਾਬੀ।
ਭਾਈ ਤੂੰ ਆਪਦੀ ਥਾਂ ਸੋਹਣੀ ਐ, ਇਹ ਆਪਦੀ ਥਾਂ ਸੋਹਣੀ ਐ।
ਹਾਂ,
ਚਲੋ, ਆਪਾਂ ਨੂੰ ਤਾਂ ਮੈਸੇਜ ਮਿਲ ਗਿਆ, ਹੁਣ ਉਹਨਾਂ ਨੂੰ ਵੀ ਮੈਸੇਜ ਦੇ ਦਿਓ। ਦੋ ਸੋਨੀ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ Badbar TV ਦੀ ਟੀਮ ਵੱਲੋਂ, ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਨਵੀਂ ਵੀਡੀਓ ਲੈ ਕੇ ਆ ਰਿਹਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਨਾ ਵਰਤਾਂ ਦੇ ਤਿਉਹਾਰ ਤੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਬਹੁਤ ਸੋਹਣਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਇਸ ਵੀਡੀਓ 'ਚ। ਤੇ ਸਾਰੇ ਜਾਣੇ ਇਸ ਤਿਉਹਾਰ ਨੂੰ ਹਨਾ ਰਲ ਮਿਲ ਕੇ ਮਨਾਓ, ਖੁਸ਼ੀਆਂ ਦਾ ਤਿਉਹਾਰ ਆ ਤੇ ਖਾਸ ਕਰ ਔਰਤਾਂ ਦਾ ਤਿਉਹਾਰ ਆ ਹਨਾ। ਤੇ ਔਰਤਾਂ ਔਰਤਾਂ 'ਚ ਨਾ ਵਿਤਕਰਾ ਨਾ ਕਰਿਆ ਕਰਨ। ਆਪਾਂ ਅਕਸਰ ਘਰਾਂ 'ਚ ਦੇਖਦੇ ਹਾਂ ਕਿ ਭਰਜਾਈਆਂ ਨਣਦਾਂ ਨਾਲ ਵਿਤਕਰਾ ਕਰਦੀਆਂ, ਨਣਦਾਂ ਭਰਜਾਈਆਂ ਨਾਲ, ਸੱਸਾਂ ਨੂੰਹਾਂ ਨਾਲ ਵਿਤਕਰਾ ਕਰਦੀਆਂ ਨੇ।
ਇਹ ਚੀਜ਼ ਨਾ ਕਰਿਆ ਕਰੋ।
ਵੀ ਉਹ ਚੀਜ਼ਾਂ ਤੋਂ ਥੋੜਾ ਜਿਹਾ ਨਾ ਪਰਹੇਜ਼ ਕਰਿਓ। ਤੇ ਬਾਕੀ ਭੈਣ ਦੱਸਣਗੇ।
ਬਿਲਕੁਲ ਜੀ।
ਹਰ ਇੱਕ ਵੀਡੀਓ ਦੇ ਵਿੱਚ ਸਾਡੀ ਦੇ ਵਿੱਚ ਮੈਸੇਜ ਹੁੰਦਾ ਬਈ, ਇਹ ਵੀਡੀਓ ਦੇ ਵਿੱਚ ਵੀ ਮੈਸੇਜ ਹੈ। ਮੈਸੇਜ ਇਹ ਹੈ ਵੀ ਸਾਰੇ ਰਲ ਮਿਲ ਕੇ ਰਿਹਾ ਕਰੋ, ਨਾ ਤਾਂ ਕੁੜੀਆਂ ਨਾ ਕੁਝ ਖਾਣ ਆਉਂਦੀਆਂ ਨੇ, ਨਾ ਲੈਣ ਆਉਂਦੀਆਂ ਨੇ। ਜੇ ਤੁਸੀਂ ਕੁੜੀਆਂ ਨੂੰ ਤਿਉਹਾਰ ਵਿਹਾਰ ਤੇ ਦੇ ਵੀ ਦਿੰਦੇ ਹੋ ਤਾਂ ਤੁਹਾਨੂੰ ਕੋਈ ਘਾਟਾ ਨਹੀਂ ਪੈਣ ਲੱਗਿਆ। ਆਪ ਕਹਿੰਦੇ ਹੁੰਦੇ ਨਾ, ਕੁੜੀਆਂ ਨੂੰ ਦਿੱਤਾ ਵਾਧਾ ਹੀ ਹੁੰਦਾ। ਸੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਧੰਨਵਾਦ।